ਹਾਂ ਨਿਸ਼ਾਨ ਵਿਆਹ ਫਿਰ ਪੂਰੀ ਮਿਹਨਤ ਕਰਨਾ ਹੈ। ਨਿਸ਼ਾਨ ਦਾਤਰੀ ਲਿਆ ਕੋਈ?
ਹਾਂਜੀ, ਆਵੇ ਦਾਤਰੀਆਂ ਵਾ, ਚਾਰ ਲਿਆਂਦੀਆਂ।
ਵੈਰੀ ਗੁੱਡ।
ਚਾਰ ਸੱਤ ਚਾਰ ਲਿਆਂਦੀਆਂ।
ਪਹਿਲਾਂ ਉਹ ਪੌੜੀ ਨਾ ਕਰਦੇ, ਪੌੜੀ ਆ ਲੈਂਦੇ ਸਾਰਿਆਂ ਨੂੰ, ਫਿਰ ਹਾ ਕਰਦੇ ਹਨਾ, ਪੌੜੀ ਫੇਰ ਕਰਾਂਗੇ ਪੌੜੀ।
ਉਹ ਦੌੜ ਲਾਉਣ ਗਏ
ਫੁੱਲ ਲਾ ਦੇਣੇ ਆ।
ਹਾਂ,
ਚਾਰ ਕੁ ਜਾਣੇ ਦੌੜ ਲਾਉਣ ਗਏ।
ਚੱਲ ਜਿੱਦਾਂ ਤੁਹਾਨੂੰ ਵਧੀਆ ਲੱਗਦਾ। ਕਿੰਨੇ ਕੁ ਜਾਣੇ ਆਏ ਆ?
ਆਇਆ ਚਾਰ ਜਣੇ, ਪੰਜ ਜਾਣੇ ਦੌੜ ਲਾਉਣ ਗਏ ਹਲੇ।
ਦੌੜ ਲਾਉਣ ਦੇ ਥੱਲੇ। ਕਰਦੇ ਬੰਦ।
ਆਪਦੀ ਦੱਸ ਜਿਹੜੀ ਤੂੰ ਤੈਨੂੰ ਵੀ ਚਾਹੀਦੀ ਹੈ ਗਾਂ, ਜੇ ਤੂੰ ਲੈਣੀ ਤੈਨੂੰ ਫੀਲਿੰਗ ਉਹ ਚੀਜ਼ ਦੱਸ। ਤੇਰਾ ਕਿੰਨਾ ਕੱਢ ਗਏ? ਨਹੀਂ ਨਹੀਂ, ਤੂੰ ਆਪਦੀ ਦੱਸ ਨਾ, ਮੈਂ ਉਸੇ ਹਿਸਾਬ ਨਾਲ ਗਾੜੀ ਕਹਿਣਾ ਵਾ, ਕਿਉਂਕਿ ਉਹ ਵੀ ਬੰਦਾ, ਮੇਰੀ ਗੱਲ ਸੁਣੋ, ਮੇਰੇ ਵੀ ਮੇਰਾ ਵੀ ਉਹ ਬੰਦਾ ਮੇਰੇ ਕੋਲ ਵੀ ਗਾਂਹ ਕਿਸੇ ਨੇ ਭੇਜਿਆ ਹੈ। ਹਾਂ, ਜਦ ਮੈਂ ਕਰਨਾ ਦੇਣੇ ਜਾਂ ਜੇ ਉਹ ਮੰਨ ਗਿਆ ਤਾਂ ਠੀਕ ਆ, ਫਿਰ ਕਰਨੇ ਛੱਡਾ ਦਾਂਗੇ। ਹਾਂ
ਥੱਲੇ ਪਿਛਲੇ ਦਿਸਣ ਦਿਆ।
ਉਹਦੇ ਅਖਰੋਟ ਤੇ ਉੱਥੇ ਹੀ ਗਿਆ।
ਹੈਂ
ਬਹੁਤ ਥੋੜਾ ਟੱਪਾ ਲੈ ਤੇ ਉੱਥੇ ਹੀ ਗਿਆ।
ਹਾਂ ਹਾਂ ਹਾਂ
ਆਪਦੀ ਸਫਾਈ ਹੈ, ਮੇਰੀ ਸਫਾਈ ਹੈ।
ਉਹ ਆਪਣਾ ਸਾਰੀ ਮੈਂ ਕੀਤੀ।
ਆਹੋ, ਦੋ ਮਤਲਬ ਕਿ ਉਹ ਸੈਂਤੀ ਤੱਕ ਹੋ ਜਾਊਗਾ। ਹਾਂ ਹਾਂ, ਮਲਟੀਪਲ ਕਿੱਦਾਂ? ਆਹੋ, ਹਾਂ ਹਾਂ ਹਾਂ
ਨਹੀਂ ਹੋਣਾ ਨਾ ਚੱਕਰ।
ਹਾਂ, ਤੂੰ ਪਾਸਪੋਰਟ ਤੇ ਪ੍ਰੂਫਾਂ ਤੇ ਚਾਹੀਦਾ ਕੀ ਇਹਦੇ?
ਆ ਵੱਡੋ ਗੱਗੂ, ਆ ਵੱਡੋ।
ਹਾਂ, ਅੱਛਾ ਅੱਛਾ,
ਆ ਛੋਟੀ ਮਾਰਦਾ।
ਆਹੋ, ਠੀਕ ਠੀਕ ਆ।
ਆਹੋ, ਹਾਂ ਹਾਂ। ਓਏ ਨਿੱਕਿਓ, ਇੱਕ ਉਰੇ ਆਓ ਦੋ ਜਣੇ ਪੁੱਤ, ਆ ਇੱਟਾਂ ਜੀਆਂ ਪਰਾਂ ਸੁੱਟੋ ਆ ਜਿਹੜੀਆਂ ਸਾਰੀਆਂ। ਭੱਜ ਗਾ, ਭੱਜ ਗਏ। ਇੱਧਰੋਂ ਲਿਆ ਕੇ ਬਣਾ ਨਾ।
ਦੂਜੀਆਂ ਭਾਵੇਂ ਰਹਿਣ ਹੀ ਦੋ ਦੀ, ਇਹਨੂੰ ਪੁੱਟਣਾ, ਇਹਨੂੰ ਪੁੱਟੀਏ ਪਹਿਲਾਂ।
ਕਿਹੜੀ ਆਹੋ ਆ ਜਿਹੜਾ ਹਨਾ।
ਆਹੋ ਇਹਨੂੰ ਆ। ਨਹੀਂ ਐ ਬਾਹਰ ਮਾਰ ਦੇਣਾ। ਉਹ ਏਦਾਂ ਹੀ ਆਉਣੀ ਕਿੱਦਾਂ ਉਹ ਯਾਰ।
ਨਹੀਂ, ਉਦਾਂ ਹੀ ਸਿੱਧੀ ਜਿਹੀ ਕਰਕੇ ਰੱਖ ਦੋ।
ਠੀਕ ਹੈ ਨਾ ਇੱਥੇ?
ਨਹੀਂ, ਇੱਥੇ ਕਰਦੇ ਕੋਈ ਨਹੀਂ, ਬਹਿ ਬੂ ਜਾਣਾ।
ਉਹਨੇ ਗੇਟ ਜਿਹਾ ਬਣ ਗਿਆ, ਆਸਾ ਵੀ ਕਰ ਦਿੰਦੇ ਕੋਈ ਨੀ। ਓਏ ਐਨੂੰ ਲਿਆ ਓਏ ਲੋ ਚੌੜੂ, ਉਹ ਕਰ ਲੈਨੇ ਇਹਨੂੰ।
ਤੇ ਉਹ ਜਿਹੜਾ ਖਾੜੇ ਲਾਗੋਂ ਵੜਨਾ ਯਾਰ।
ਕੀ?
ਕਰਿਆ ਕਰਿਆ ਉਹ ਕਰਿਆ।
ਨਹੀਂ ਨਹੀਂ, ਕਰ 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 ਕਰ, ਜਿੱਥੇ ਤੈਨੂੰ ਵਧੀਆ ਲੱਗਦਾ ਕਰ।
ਇੱਥੇ ਇਹਨੂੰ ਕਰ ਇਹਨਾਂ ਮਿੱਟੀ ਪਾਈਏ ਜਾਂ ਨੂੰ ਤੇ
ਇਹਨੂੰ ਕਰੋ ਸਹੀ। ਆਓ ਮੁੜ ਕੇ ਮੰਦਿਰ ਵਾਲਾ ਕਰੋ ਯਾਰ।
ਇਹਨੂੰ ਕਰਦੇ ਨਹੀਂ ਇਹੋ ਜੀ ਕਰ ਉਹ ਸਾਂ ਉਹ ਦੂਜੀ ਤਰ੍ਹਾਂ ਦੇ ਦੂਜੀ ਤਰ੍ਹਾਂ
ਉਦਾਂ ਹੀ ਰੱਖ ਗਾਂ ਰੱਖੀ ਉਹਦੇ ਵਾਂਗੂ ਫਿਰ।
ਉਹ ਬੁਰੀ ਲੱਗਦੀ ਤਾਂ ਹੂੰ
ਉਹਦੇ ਵਾਂਗੂ ਕਰ ਤੂੰ। ਆਹੋ, ਇੱਥੇ ਕਰਦੇ ਇਹਨੂੰ।
ਠੀਕ, ਚੱਲ ਸਹੀ ਹੈ। ਓਏ ਬੈਗ ਬੂਗ ਵਾਲਾ ਜਿਹੜਾ ਘਾਹ ਘੂ ਜਾਣਾ, ਇਹ ਵੀ ਕੱਢ ਦਈਏ। ਦਾਤਰੀ ਲਿਆ ਕੋਈ ਆ ਵੱਢ ਗਏ ਥੱਲਿਓਂ ਹਨਾ, ਜਾਂ ਲਿਆ ਦਾਤਰੀ ਫੜ ਕੇ, ਇਹ ਵੀ ਥੱਲਿਓਂ ਵੱਢ ਕੇ।
ਆ ਵੀ ਟਾਹਣੀਆਂ ਜਿਹੀਆਂ ਵੜਦੀ ਏ ਕੁਛ ਦਸ ਦਸ ਰੀ ਇਹਦੇ ਥੱਲੇ ਆਉਂਦੀ ਵੜਦੀ।
ਇਹ ਜਰਾ ਮੀਂਹ ਮੂੰਹ ਜਿਹੜਾ ਹੀ ਵਾਧਾ ਉਹਦਾ ਘਾਹ। ਇੱਕ ਆਵੇ ਆ ਜਿੱਦਾਂ ਮੋਟਰ ਛੱਡਣਾ, ਉਹ ਪਰਾਂ ਜਾਈਦਾ, ਉਹ ਵੀ ਸਾਰਾ ਕੱਢ ਕੁੱਢ ਦਓ।
ਹਾਂਜੀ ਉਸਤਾਦ ਜੀ। ਆਹ ਇੱਟਾਂ ਚੁੱਕਣੀਆਂ ਆਹ ਵਾਲੀਆਂ, ਆਹ ਵਾਲੀ।
ਆ ਇਹ ਚੁੱਕ ਕੇ ਨਾ ਪੁੱਤ, ਇਹ ਸਾਰੀਆਂ ਇੱਕ ਪਾਸੇ ਰੱਖੋ, ਠੀਕ ਆ?
ਆਹੋ, ਇੱਟਾਂ ਸੁੱਟੋ ਪੁੱਤ, ਆ ਸਾਰੀਆਂ ਇਕੱਠੀਆਂ ਕਰ ਲੋ ਇਹਨੇ ਖਿਲਰੀਆਂ।
ਇੱਥੇ ਕੰਧ ਦੇ ਨਾਲ ਰੱਖ ਦੋ, ਕੰਧ ਦੇ ਨਾਲ।
ਚੱਲ ਫੜ, ਇੱਥੇ ਰਖਾ ਇੱਕ
ਹਾਂ,
ਦਾਤਰੀਆਂ ਮਰੀਆਂ ਪਈਆਂ।
ਝਾੜ ਕੇ ਰਖਾਈ।
ਇਹਦੇ ਨਾਲ ਵੇਖ, ਇਹਦੇ ਹੈਗੇ ਡੱਬੇ। ਹੂੰ
ਕੀੜੇ ਵੀ ਤਾਂ
ਨਹੀਂ, ਉਹ ਟੁੱਟ ਜਾਣਾ ਵਿੱਚੋਂ, ਉਹ ਟੁੱਟ ਜਾਣਾ।
ਖੜੇ ਕਰ ਮੇਰੇ ਵੱਲ।
ਨਾ ਫੜਾ ਦੇ ਇੱਕ ਆ ਫਿਰ ਝਾੜ।
ਆ ਫੜ,
ਚੱਲ ਆ ਲੈ ਆ ਤੇਰਾ ਇੱਥੇ ਆ, ਤੈਨੂੰ ਸਿਖਾਉਣਾ ਮੈਂ।
ਬਾਹਰ ਸੁੱਟ ਕੇ ਆਉਣੀਆਂ ਇਹ ਸਾਰੀਆਂ। ਆਹ ਛੱਪੜ ਵਾਲੀ ਸਾਈਡ ਤੇ ਸੁੱਟ ਕੇ।
ਦਾਤਰੀ ਕਿੱਥੇ ਥੱਲੇ ਤੇ ਗਏ।
ਇੱਧਰ ਇੱਧਰ ਕਰ ਲੈ ਪੂਰੇ ਬੂਟੇ ਦੇ ਪੂਰੇ ਯਾਰ, ਇਹ ਕਰ
ਕਰ ਲਓ।
ਕਰ ਦੇ। ਇਹ ਤੇ ਕਰਦੇ ਆਂਦੇ ਆ ਇਹਦਾ ਇਹ ਤਾਂ ਚੱਲ ਜਾਂਦੀ ਆ।
ਹਾਂ
ਚਲੀਏ, ਸਾਡਾ ਹੀ ਹੋਣਾ ਫਿਰ।
ਮੈਂ ਕਿੱਥੇ ਛੱਡਣ ਜਾਂਦੇ?
ਤੂੰ ਆ ਜਾ ਜਾਣਾ ਹੀ ਆ ਨਾ।
ਕਿੱਥੇ ਛੱਡਣ ਜਾਂਦੇ?
ਉਹਨੂੰ ਕੋ ਛੱਡ ਦਿਆ ਕਰੀ ਕੋਈ ਨੂੰ ਕੋਈ ਛੱਡ ਹੀ ਆ। ਆਓ ਉੱਥੇ ਕੋਈ ਤੱਕ ਨਹੀਂ ਚੱਲਿਆ, ਆਓ ਪੁਲ ਤੱਕ ਹੈਂ। ਮੈਂ ਚੱਲ ਜਾਂਦਾ ਤੇਰੇ ਨਾਲ। ਆਉਨੂੰ ਆ
ਬੂਟ ਜਿਹਨੇ ਪਾਏ ਹੋਏ ਆ ਪੱਲੀ ਸੁੱਟਦੀ ਸੀ ਯਾਰ।
ਨਾਲ ਹੀ ਪੱਲੀ।
ਮੈਂ ਤਾਂ ਆਈ ਆ, ਮੈਂ ਆਈ ਆ, ਆਈ ਆ।
ਇਹਨੂੰ ਆਓ ਲਾ ਕੇ
ਮੈਂ ਉਹਨੂੰ ਕਿਹਾ ਤੂੰ ਸੁੱਟ ਰਹੀ, ਉਹਨੇ
ਯਾਰ ਨਾ ਪੱਕਾ ਲਿਆ
ਸਾਡਾ ਹੀ ਹੈ।
ਆਹੋ ਜਾਓ।
ਕਾਲਾ ਧਾਗਾ ਲਾ ਦੇ।
ਆਪਾਂ ਇਹ ਚੱਲ ਜਾ।
ਕਾਲਾ ਧਾਗਾ ਲਾ ਦੇ, ਨਜ਼ਰ ਜਾਈ ਦਾ।
ਉੱਡੀ ਜਾਣੀ।
ਆ ਆ ਚੁੱਕ ਦੇ ਤੂੰ ਆ ਕਰ ਆ ਜਿਹੜਾ।
ਆਹ ਮੁੜ ਕੇ ਉਹ ਬਿੱਗ
ਕਾਲੀ ਤਰੀਕ ਕਾਲੀ
ਕਈ ਨਾ ਮਰਾ ਉਹ ਗੱਲ ਜੋ
ਯਾਰ ਚੱਲ।
ਚਲੋ
ਚਲਾ ਗਗਨਾ ਫੜ ਕੇ ਉਸ ਨਾਲ ਉਹ
ਲਿਆ
ਕਰ ਦੋ ਕਰ ਦੋ ਕਰ ਤਾਰ ਸਾਰੀ ਖਿੱਚ ਕੇ ਆਣ ਕੇ ਇਸ ਤਰ੍ਹਾਂ ਇਕੱਠੀ ਕਰ ਲਓ, ਲੱਥੀ ਆ ਨਾ ਉਧਰੋਂ।
ਚੱਪਾ ਚੁੱਕ ਕੇ ਲਿਆ ਗੱਲ ਨਾ। ਚੱਲ ਫੇਰ ਤੂੰ ਦੋਸਤਾਂ ਕੋਲ ਸਾਹਿਬ ਕੋਲ ਦਸ ਮੰਗ ਲਈ।
ਹਾਂ ਹਾਂ ਓਏ ਗੱਗੂ ਜਾ ਦੂਜੀ ਵੀ ਦਾਤਰੀ ਲਿਆ ਫੜ ਕੇ ਆ ਜਿਹੜੀ ਨਾ ਇਸ ਤਰ੍ਹਾਂ ਇਹਨੂੰ ਵੱਢੋ ਵੱਢ ਦੋ ਇਸ ਤਰ੍ਹਾਂ।
ਇੱਕ ਆ ਜੇ।
ਦੂਜੀ ਇੱਥੇ ਹੀ ਆ।
ਆਈ।
ਹਾਂ
ਮੋਦੀ ਮੋਦੀ ਦਾਤਰੀ ਲਿਆਈ ਆ, ਵੱਢਣਾ ਰਿਆ।
ਇੱਕ ਇੱਥੇ ਪਈ ਮੰਦਰ ਅੱਗੇ। ਇੱਥੇ ਪਈ ਹੈ।
ਆਹ ਲੈ ਕੇ ਜਾਣੀ। ਮੈਂ ਕਹਿੰਦਾ ਨਾ ਮਾਰ, ਦਸਤਾਂ ਨਹੀਂ ਮਾਰਦੀ ਪਿੱਛੋਂ ਮੂੰਹ ਦੇ ਹੌਲੀ ਅੱਖ ਚ ਜਾਈ ਹੋਏ।
ਬਾਏ ਉਹ ਨਹੀਂ।
ਮੈਂ ਪਰਾਂ ਹੀ ਆ।
ਪਵਨ ਪਤਾ ਗੱਲ ਕੀ ਆ, ਏਦਾਂ ਯਾਰ ਬੰਦੇ ਬੰਦੇ ਦੇ ਮਨ ਨੂੰ ਠੇਸ ਪਹੁੰਚਦੀ। ਝੂਠੋਂ ਮੈਂ ਕਿਹੜਾ ਆਪਦੇ ਲਈ ਕਰਨ ਡਿਆ ਵੀ ਆਪਦੇ ਘਰੇ ਕਰਨ ਡਿਆ। ਤੁਸੀਂ ਪਲੇਅਰ ਹੀ ਜੇ ਇੱਥੇ ਗਰਾਊਂਡ ਦੀ ਤੁਸੀਂ ਸਾਫ਼ ਸਫਾਈ ਕਰਨੀ, ਹੁਣ ਪਾਸੋਂ ਬੰਦੇ ਥੋੜੀ ਆਉਣੇ।
ਦਿਹਾੜੀ ਯਾਰ ਕਰਕੇ ਦੋਸਤਾਂ ਤੇ ਮੈਂ ਕੱਢਾਂਗੇ।
ਹਾਂ, ਆਪਣੇ ਬੰਦੇ ਨੂੰ ਲੱਤ ਕੇ ਬੰਦੇ ਜਿਹੜਾ ਲੱਤ ਕੇ ਮੁੜ ਕੇ ਆਉਣਾ ਖੇਡ ਬਹੁਤ ਘੱਟ ਗਈ, ਜਿਹੜੇ ਲੋਕ ਨਹੀਂ ਜਾਣਦੇ, ਬੜਾ ਮੁਸ਼ਕਲ
ਬੰਦ ਕਰ ਲੈ।
ਮਿੱਟੀ ਪਾ ਲਈਏ।
ਤੈਨੂੰ ਦੇਣਾ ਕਟਰ ਤੇਰੇ ਬੜੀ।
ਹੂੰ।
ਮੈਂ ਜਾ ਕੇ ਫੋਨ ਲਵਾਉਣਾ ਪਹਿਲਾਂ, ਮੈਂ ਟਰੈਕਟਰ ਆਪੇ ਨੂੰ ਕਰਾ ਕੇ ਤੈਨੂੰ ਨੇ ਚੁੱਪ ਜਾ ਕੇ ਦੇ ਦੇਣਾ।
ਮੋਟਿਆ ਹੱਲਾਂ ਨਹੀਂ ਪਈਆਂ ਮਗਰ ਟਰੈਕਟਰ ਦੇ।
ਹਾਂਜੀ ਹਾਂਜੀ, ਸੁਹਾਗਾ ਤੇ ਨਹੀਂ ਪਹਿਲਾਂ ਨੂੰ ਵਾਹ ਉਹਦੇ ਇਹਦੇ ਵਿੱਚ ਕੰਪਿਊਟਰ ਕਰਾਇਆ ਵੱਜ ਨਾ ਇੱਕ ਕਿਤੇ ਝੋੜੀਆਂ ਧਾੜੀਆਂ।
ਨਹੀਂ, ਇਹ ਚੀਜ਼ ਪਾਉਣੀ ਪਾਈਏ ਪੱਥਰੀ।
ਇੱਕ ਦਿਨ ਲਾ ਦਾਂਗੇ ਟਰਾਲੀ, ਚਾਰ ਟਰਾਲੀਆਂ।
ਜਾਂ ਲਾਲ ਮਿੱਟੀ, ਲਾਲ ਮਿੱਟੀ ਨਾ ਸਹੀ ਰਹੂਗੀ। ਲਾਲ ਮਿੱਟੀ ਕਿ ਨਹੀਂ?
ਇਹਦੇ ਚ ਇਹ ਲਾਲ ਮਿੱਟੀ ਜਾਮਿਆ ਕਰਨੀ ਆ।
ਆਹੋ, ਇਹ ਪੰਦਰਾਂ
ਇਹਦੇ ਆਪਾਂ ਪਾਵਾਂਗੇ, ਮੀਂਹ ਪਿਆ ਉਹ ਮਾੜਾ ਮੋੜ ਤੇ ਗਰਾਊਂਡ ਲੱਗ ਰਿਆ ਕਰੂਗੀ।
ਆਹੋ, ਇਹ ਪੱਥਰ ਦੇ ਇਸ ਕਰਕੇ ਪੱਥਰ ਪਾਉਣੀ।
ਤੇ ਪਾਸੇ ਹੋਇਆ ਨਹੀਂ ਤੇਰੇ ਜੀ।
ਓਏ
ਇਧਰੋਂ ਵੀ ਆ ਵੀ ਕਰਨਾ ਲੈ।
ਇੱਥੋਂ ਹੀ ਕਰਦੇ ਦੂਜਾ।
ਉੱਤੇ ਮਿੱਟੀ
ਪਾਲਾ ਜੇ ਪਾਲਾ
ਮੋਟੇ ਹੱਥ ਨਾਲ ਧਿਆਨ ਨਾਲ ਇੱਥੇ ਯਾਰ ਵੇਖ ਕੇ ਸਹੀ ਫੜਨਾ ਨਹੀਂ ਇਹ।
ਰਾਜਾ ਨੂੰ ਗੁੱਸਾ ਕਰਕੇ ਗਿਆ ਸੀ ਮੇਰਾ ਪੂਰਾ। ਉਹ ਉਸਤਾਦ ਨੇ ਮੈਨੂੰ ਕਹਿ ਤਾ ਵੀ ਘਰੇ ਜਾ ਕੇ ਲਾ ਲਾ ਯਾਰ, ਗੁੱਸਾ ਆਉਂਦਾ ਨਹੀਂ।
ਇਹਨਾਂ ਤੇ ਇਸੇ ਤਰ੍ਹਾਂ
ਉਹ ਕਾਲੇ ਹੋ ਗਏ ਤੇਰੇ ਬੱਦਲ।
ਉਹਨਾਂ ਨੂੰ ਇਹ ਅਸੀਂ ਸੈੱਟ ਆ।
ਤੇ ਤੁਸੀਂ ਸੈੱਟ ਹੋ ਗਏ
ਤੇ ਅੱਜ ਦਾ ਬਲੌਗ।
ਮੈਂ ਤੇ ਆਖਣ ਡਿਆ ਮਹਾ ਨਹੀਂ ਤੇਰੇ ਦੰਦ ਨਿਕਲਦੇ ਨਾ, ਹੁਣ ਲਾ ਲੈਂਦੇ ਪੰਜ ਛੇ ਚਾਰ ਮਹੀਨੇ।
ਛੁੱਟੀ ਨਾ ਕਰ।
ਆ ਚਪਲਾਂ ਮੇਰੀਆਂ ਤੇ ਆ ਪਾਈ ਫਿਰਦਾ ਤੇ ਚਪਲਾਂ ਦੇ ਓਏ।
ਯਾਰ ਚੌਣਾ ਚੌਣਾ ਨੂੰ ਰੋਈ ਜਾਂਦੇ ਜਾਂ ਚੌਣਾ। ਓਏ ਆਹ ਦੇ ਖਰੋਚਣ ਵਾਲਾ ਨਿਸ਼ਾਨ ਜੁਗਾੜ।
ਜਾਊਂਗਾ ਉੱਤੇ ਫਿਰ ਪਾਲਾ।
ਇਹ ਫਰੋਜ਼ ਦੇ ਥੱਲੇ ਥੱਲੇ ਫਰੋਜ਼ ਦੇ ਤੁਸੀਂ ਜਾਓ ਉੱਤੇ।
ਥੱਲੇ ਰੋਜ਼ ਦੇ ਇੰਜੀ ਜਾਓ।
ਲਿਆ ਦੇ।
ਕੀ ਦੋ
ਉਹ ਉੱਤੇ ਹੱਥ ਨਾ ਪੁੱਟੀ ਮੇਰੀ ਬੂਟੀ ਉੱਧਰ ਬਹੁਤ ਕਰੜਾ ਥਾਂ ਆ, ਮੀਂਹ ਪਿਆ
ਹੱਥ ਨਾ ਪੁੱਟੀ।
ਯਾਰ ਰਹਿਣ ਦੇ ਜੋਤੀ, ਪੌੜੀਆਂ ਲਾਗੋ ਕੁੱਟਣਾ, ਉਹ ਕੁੱਟਣੀ ਆਪਾਂ ਪੌੜੀਆਂ
ਆ।
ਉਹ
ਆ ਵੀ ਆਪਾਂ ਸਾਫ਼
ਲਾਗੋ।
ਪੁੱਟ ਦੋ, ਪੁੱਟ ਦੋ, ਕੋਈ ਚੱਕਰ ਨਹੀਂ, ਪੁੱਟ ਦੋ।
ਕਰਾਂਗੇ।
ਆਹ ਹਜੇ ਦੂਰ ਨੂੰ ਲਾਇਆ ਕਰਨੀ ਆਪਾਂ ਤੇ।
ਆੜੀਆਂ ਖੱਤੀਆਂ ਜਿਹੀਆਂ ਵੀ ਸਾਫ਼।
ਉਹ ਸਭ ਸਟੇਟ ਤੇ ਸੁੱਟੀ ਜਾਓ।
ਨਹੀਂ, ਉਹ ਵੀ ਥੱਲੇ ਲਾ ਦੇਣੀ ਆਪਾਂ, ਕਿੰਨਾ ਕੁ ਯਾਰ ਕੰਮ ਆ।
ਇਧਰੋਂ ਕਰ ਦੋ, ਇਧਰੋਂ।
ਸੂਏ ਸੁੱਟ ਦੋ ਕੋਸਾ, ਸੂਆ ਤੇ ਆਉਣ ਹੀ ਡਿਆ
ਸਾਫ਼
ਉਹ ਧਿਆਨ ਨਾਲ, ਇੱਧਰ ਕਿੱਧਰ ਵੜਦੇ ਨੇ?
ਏ। ਹਾਂ ਕੋਸਾ, ਸੂਆ ਰੁੜ ਜਾਣੀ।
ਉਹ ਨਹੀਂ ਨਹੀਂ, ਤੂੰ ਆਉਂਦਾ ਮਾਮਾ ਗਾਂ ਕਿਤੇ ਬਲੌਗ ਹੋ ਜਾਊਗਾ।
ਉਹ ਵੇਖੋ ਕਿੱਧਰ ਵੜਦਾ ਜਾਂਦਾ ਤੁਹਾਡਾ ਕੁੱਤੀ ਯਾਰ।
ਇੱਧਰ ਵਾਲੇ ਦੇ ਸੁੱਟਿਓ, ਇੱਧਰ ਵਾਲੇ ਦੇ, ਕੋਈ ਨਹੀਂ ਚੱਕਰ
ਧਿਆਨ ਨਾਲ ਲਗਾ
ਰੁੱਕ ਥੋੜਾ
ਨਹੀਂ ਲੜਦਾ।
ਪਰ ਸੇਵਾ ਕਰਨੀ ਆ।
ਤੇ ਸੁੱਟੋ ਇੱਧਰ ਵਾਲੇ ਦੇ ਸੁੱਟਣੀ ਨਿੱਕਾ, ਇੱਧਰ ਵਾਲੇ ਦੇ।
ਟਾਲੀਆਂ ਕੱਤ ਛੱਡਦੀਆਂ ਪੁੱਤ ਦਾਤਰੀ ਫੜਾ।
ਛੱਡ ਬਣਾ ਜਾ।
ਉਹ ਪੰਜ ਤੇ ਮੇਰੇ ਨਾਲ ਮਾਰਦੀ।
ਡਰ ਨਹੀਂ ਬੜਾ ਡਿਆ ਹੰਮੇ ਦੇ ਉਦੋਂ ਲੱਗਾ ਹੰਮੇ ਦੇ ਕੋਕੇ।
ਸਾਰੇ ਇੱਧਰ ਲਈ।
ਦਾ।
ਆਪਾਂ ਨੂੰ ਜਿਹੜੇ ਬੰਦੇ ਨਹੀਂ ਜਾਣਦੇ, ਮੱਛਾਂ ਮੈਚ ਆਪਣੇ ਕੋਲ ਵਾਧੂ, ਠੀਕ ਆ।
ਕਿਹੜੀ ਸਾਲ ਕਰਨੀ ਕੋਸਾ?
ਇੱਧਰਲੀ ਪੌੜੀ ਸਾਫ਼ ਕਰਕੇ ਤੇ ਉਹ ਉੱਤੋਂ ਸਾਫ਼।
ਦੋਵੇਂ ਦੋਵੇਂ ਕਰਨੀਆਂ, ਦੋਵੇਂ ਹੀ।
ਕਿਉਂ?
ਉਹ ਵੱਡੀ ਪੌ- ਇਹ ਇੱਕੋ ਇੱਕੋ ਕਰ ਲਈਏ ਤੇ ਇੱਕ ਬਾਅਦ ਦੋਵੇਂ ਕਰ ਲਾਂ, ਇੱਕ ਸਵੇਰੇ ਕਰ
ਉਹ ਇੱਕ ਪਾਸੋਂ ਚੜਨ ਐਵੇਂ ਕਰ ਲਈਏ, ਚੜਨ ਉਤਰਨ ਵਾਲੀ ਬਣਾਉਣੀ।
ਇਹਨੇ ਇੱਕ
ਲਾਂਗੇ ਕੋਸਾ।
ਤੁਸੀਂ ਕਰੋ ਕਰੋ, ਕੁਛ ਨਹੀਂ ਹੋਇਆ।
ਇੱਕ ਇੱਕ ਕਰੀਏ ਕੋਸਾ, ਜਿਹੜੀ ਮਰਜ਼ੀ ਕਰ ਲਈਏ
ਨਹੀਂ ਨਹੀਂ, ਕੋਹ ਹੋਇਆ ਨਹੀਂ।
ਘੰਟਾ ਲਾਉਣਾ ਆਪਾਂ, ਕੁਛ ਨਹੀਂ ਹੁੰਦਾ ਯਾਰ, ਹੁਣ ਆਏ ਆਪਾਂ।
ਅਗਲੀ।
ਗਿਣਤੀ ਦਾ ਅਗਲੇ ਵੀਰਵਾਰ ਪਰੜੀ ਬਣਾ ਲੈਣੀ ਆਪਾਂ।
ਆਜੋ ਆਜੋ। ਹਾਂ,
ਅਗਲੇ ਵੀਰਵਾਰ ਪਰੜੀ।
ਆਹੋ, ਨਹੀਂ ਆਹੋ, ਤੇ ਆ ਇੱਕ ਘੰਟੇ ਦਾ ਕੰਮ ਐ, ਇਹੋ ਇੰਨੀ ਕਰਨੀ ਆ ਤੇ ਉਹ ਉਧਰੋਂ ਚੜਨ ਵਾਲੇ, ਇਹ ਕਿਤੇ ਕਿੰਨਾ ਕੰਮ ਹੈ ਜੋ।
ਉਹਨੂੰ ਆਵਾਜ਼ ਮਾਰੀ ਯਾਰ।
ਆਇਓ ਮੁੰਡਿਓ, ਕੇਲੇ ਖਾ ਲੋ ਓਏ। ਓਏ ਆਇਓ।
ਆਇਆ ਮੋਦ।
ਬੰਦੇ ਵੇਲਾ ਜਾਣ ਕੇ ਨਹੀਂ ਆਏ ਹਣ, ਕਿੰਨੇ ਕੇਲੇ ਲਿਆਂਦੇ ਪਏ ਆ। ਜੇ ਆ ਜਾਂਦੇ ਕੀ ਹੋ ਚੱਲਾ ਹੂੰ।
ਫੜੋ ਭਾਊ ਤੂੰ ਫੜ ਵੇ ਪਿਆ। ਓਏ ਲੈ ਫੇਰ ਉਹ ਕੰਮ ਕਰਨੇ ਆ ਨਾ।
ਉੱਥੇ ਸੋਚੀ ਸਫਾਈ ਕਰਨੀ ਆਪਾਂ ਫੇਰ।
ਇੱਥੋਂ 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 ਆ ਫਲਾਵੇ ਪਾਲਾਂਗੇ। ਫੜ ਕਰਨਾ ਤੂੰ ਵੀ।
ਉਹ ਵੇਖਣ ਨੂੰ ਜ਼ਿਆਦਾ ਲੱਗਦਾ ਵਾ।
ਫੜੋ
ਆਵੇ ਆਵੇਂ ਪੰਜ ਤਿੰਨ ਕੁ ਮਿੰਟ ਲਾਈ ਗਿਆ, ਕਿੰਨਾ
ਫੜੋ ਆ।
ਆਵੇ ਆ ਥੱਲੇ ਲੱਗ ਗਿਆ ਤੇ ਮੁੜ ਕੇ ਅਸੀਂ
ਹੋ ਗਈ ਸਾਫ ਸਫਾਈ ਕਰਾ ਦੇ ਤੇ ਬਾਅਦ ਚ ਖਾ ਲਈ।
ਉਹ ਨਹੀਂ, ਖਾਓ ਖਾਓ ਨੇ।
ਉੱਤੇ ਲਾ ਦੇਣੇ ਦਸ ਮਿੰਟ। ਆਇਆ ਵੀਰ, ਆਇਆ।
ਵੱਡਾ ਹੀ ਵੱਡੇ ਲਵਾਏ
ਟੋਕਾ ਲਾਇਆ।
ਇੱਕੋ ਟੋਕਾ
ਆ, ਰੱਖ ਲਾ ਇੰਨਾ ਕੁ, ਸਾਫ ਸਫਾਈ ਜੀ ਕਰਾ ਕੇ ਫੇਰ ਖਵਾਉਣੇ, ਇਹਨਾਂ ਨੂੰ ਭੁੱਖ ਲੱਗ ਜਾਣੀ।
ਮੋਦੀ ਦੋ ਪਿੱਛੇ ਰਹਿਣਾ, ਫੜ ਮੋਦੀ
ਮੋਦੀ ਜਾ।
ਕਿੱਥੇ ਆ?
ਨਿੱਕਾ ਇੰਸਟਾ ਤੇ ਸ਼ਾਟ ਬਣਾ।
ਉਹ ਰੋਡ ਤੋਂ ਬੱਚਾ
ਆ
ਉਹ ਨਹੀਂ ਪੈਲੀ ਜਾਣ ਦੇ। ਇਹ ਪਵਿੱਤਰ ਹੋਏ ਨਹੀਂ ਥਾਂ।
ਉਹਨੇ ਨਹੀਂ, ਸੂਏ ਤੇ ਨਾ ਸੁੱਟਿਓ ਕਿਤੇ।
ਉਹ ਤਰ੍ਹਾਂ ਕੂਸਾ ਵੀ ਗੱਲ ਹੈਗੀ ਇਧਰ ਨਾ, ਜਦੋਂ ਕੁੜੀਆਂ ਆਪਣੇ ਜੋ ਜੇਠ
ਕਹਿ ਭੈਣ ਭਰਾ ਨੇ ਪਾਣੀ ਪੂਣੀ ਲਾਇਆ ਹੋਊਗਾ, ਬਲੌਗ ਹੋ ਜਾਊਗਾ।
ਬਾਲੀ ਜਿਆਦੀ।
ਸੁਣਾ।
ਇੱਧਰ ਵੀ ਲਾਏ ਭਾਣੇ।
Very good. ਹਾਂ, ਇਹ ਮੁੰਡਾ ਇਹਨੇ ਇਹਨੇ ਬੱਕਰੀ ਦੀ ਮਾਰੀ ਗੱਲ।
ਤੂੰ ਥੱਲੇ ਆ ਗਿਆ। ਪੌੜੀਆਂ ਸਾਫ਼ ਹੋਈਆਂ ਆ, ਥੱਲੇ ਨਹੀਂ ਕਰਨੀਆਂ। ਆ ਲੈਣ ਡਿਆ ਤੂੰ ਬੜਾ ਭਰ ਕੇ ਨਾ। ਹਾਂ ਹਾਂ, ਕੰਮ ਹੋਰ ਕਿਹੜਾ।
ਨਿਸ਼ਾਨ ਆ ਖਿੱਚ ਕੇ ਪਰਾਂ।
ਇੱਥੇ ਕੀ ਕਰਨੀ ਬਸ ਨਹੀਂ ਇਹਨੇ।
ਦਿਨ ਦਿਨੇ ਗਰਾਊਂਡ ਦੇ ਬੰਦੇ ਨੇ ਕਿੰਨੇ
ਇਹ ਉਹ ਦੀ ਉਹ ਘੁੰਮ ਗਿਆ ਹੋਣਾ। ਹਾਂ।
ਕਰ ਦੋ ਕਰ ਦੋ। ਆ ਪਰਲੇ ਵੀ ਆ, ਅੱਕ ਜਿਹਾ ਵੀ ਆ ਪਰਲਾ, ਅ- ਇਹਨੂੰ ਮਾੜਾ ਮਾੜਾ ਲਾ ਦੋ।
ਆ ਜਾ ਭਲਵਾਨ ਜੀ।
ਜੇ ਕਰਨ ਲੱਗੇ ਫਿਰ ਦਸ ਮਿੰਟ ਲਾ ਲਈਏ ਚੱਜ ਨਾਲ ਤੇ।
ਆਹ ਤੇ ਬੂਟੀ ਪੁੱਟ ਕੇ ਇੱਕ ਤਾਂ
ਓਏ ਆਪਣੀ ਸੇਵਾ ਸੌਖੀ ਆ, ਆਪਣੇ ਵੀ ਆ ਕੰਮ ਦਾ ਔਖਾ ਬੰਦਾ ਦਹੀਂ ਵੀ ਇਤਰਾ ਦਸ ਮਿੰਟ ਲਾ ਕੇ ਨਾ ਕਿਤੇ ਫਿਰ ਸੇਵਾ ਹੀ।
ਆ ਚੁੱਕੀ ਜਾ। ਆ
ਡਾਂਗਾਂ ਦੀ ਕਸਰਿਆ ਤੁਹਾਨੂੰ ਡਾਂਗਾਂ ਨਹੀਂ ਵਰਨ ਦੇਣੀਆਂ ਤੁਹਾਨੂੰ।
ਕਈ ਉੱਤੇ ਲਿਆਈਏ।
ਮੈਨੂੰ ਪਤਾ ਕਿ ਹੱਥ ਨਾਲ ਲੱਗੇ ਤੇ ਕੰਮ ਨਹੀਂ ਸੂਤਰ ਆਉਣਾ ਯਾਰ। ਸਹੀ ਛੱਡੇ ਨਾ ਪੁਰਾਣਾ ਘੰਟਾ।
ਐਨੂੰ ਸਿੱਧੀ ਆ ਕੋਠਾ
ਤੇਰੇ ਪੁੱਟੀ ਜਾਣੀ ਟਾਲੀ ਜਾਂਦੀ ਹੈ।
ਵੇਖੇ ਵੇਖ ਲੈ ਪੈਰ ਨਾ ਤਾਂ।
ਓਏ
ਹੁਣ ਤੂੰ ਕਹੀ ਤੋੜਨੀ ਇਸ ਤਰ੍ਹਾਂ ਦੇ ਤੇ ਹੋਰ ਹੁਣ ਤੂੰ ਆ ਦੂਜੇ ਬੰਨੇ ਆ ਗਿਆ ਤੇ
ਮੈਂ ਸਹੀ ਕਰਨ ਦਿਆਂ। ਜੋਤੀ ਆਣੂ ਆ ਜੀ ਬਾਈ।
ਸਿੱਧਾ ਹੀ
ਜੋਤੀ, ਇੱਧਰ ਨੂੰ ਆਓ।
ਉਹ ਪਰੇ ਸਾਲਿਆ ਉਹਨੂੰ ਸੁੱਟੀ ਜਾ ਉਧਰ ਸਾਨੂੰ ਫੜਾਈ ਨਾ।
ਉਹਨੇ ਕਰਤੀ ਵਾਪਸੀ।
ਕਿੰਨੇ ਇਹ ਕੀਤੀ ਆ ਤੇ ਹੁਣ ਇੱਥੇ ਆਈ ਹੂੰ। ਕੇਲਾ ਸਾਲਿਆ ਕਿੰਨੇ ਆ ਚਾਰ ਪੀਸ ਹੀ ਖਾਦੇ ਇਹਨਾਂ ਨੇ ਗਵਾ ਗਿਆ ਨਾ ਖਰਾਕ ਗਵਾ ਲਈ ਇਹਨੇ। ਰਾਈ ਜੀ ਬਾਈ
ਆਪੇ ਗਿਆ ਛੋੜ ਦੇ ਕਿਹਾ ਕਿ ਨਹੀਂ?
ਸਾਲਿਆ ਪਿੱਛੇ ਨਾ ਹੜ ਆਇਆ ਪਾਣੀ ਦਾ ਇਸ ਤਰ੍ਹਾਂ ਲੱਗਿਆ ਬੰਦ ਕਰਾਏ ਸਵੇਰੇ ਪੈਣ ਝੋਨੇ ਲਾਏ ਉਹਨਾਂ ਇੱਧਰ ਭਾਵੇਂ।